ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਲਈ ਪਾਰਟੀ ਵੇਅਰ ਬਹੁਤ ਹੀ ਹੈਵੀ ਸੂਟਸ ਲੈ ਕੇ ਆਏ ਹਾਂ। ਸੋ ਇਹ ਅਨਾਰਕਲੀ ਵੀ ਹੈ, ਉਹਦੇ ਵਿੱਚ ਸ਼ਰਾਰਾ ਡਰੈਸਿਸ ਵੀ ਹੈ। ਸੋ ਜਿਵੇਂ ਕਿ ਵੈਡਿੰਗ Season ਜਿਹੜਾ ਸਟਾਰਟ ਹੋ ਚੁੱਕਿਆ ਜੀ, ਸੋ ਆਪਾਂ ਸੋਹਣੇ ਸੋਹਣੇ ਸੂਟਸ ਬਣਾਉਣੇ ਵੀ ਸਟਾਰਟ ਕਰਤੇ ਆ। ਔਰ ਅੱਜ ਆਪਾਂ ਤੁਹਾਨੂੰ ਉਸ ਤਰ੍ਹਾਂ ਦੇ ਹੀ ਪਾਰਟੀ ਵੇਅਰ ਡਰੈਸਿਸ ਦਿਖਾ ਰਹੇ ਹੈਗੇ ਆ। ਸੋ ਇਹ ਹੈਂਡ ਵਰਕ ਦੇ ਪੀਸ ਆ ਜੀ। ਅਗਰ ਤੁਸੀਂ ਆਰਡਰ ਕਰਨੇ ਹੈਗੇ ਆ, ਤੁਸੀਂ ਥੋੜ੍ਹਾ ਟਾਈਮ ਰੱਖ ਕੇ ਸਾਨੂੰ ਆਰਡਰ ਕਰਿਓ, ਕਿਉਂਕਿ ਇਹਨਾਂ ਚੀਜ਼ਾਂ ਨੂੰ ਬਣਨ 'ਤੇ ਟਾਈਮ ਲੱਗਦਾ ਹੈਗਾ, ਕਿਉਂਕਿ ਕਾਫੀ ਡਾਈ ਦਾ ਵੀ ਇਹਦੇ ਵਿੱਚ ਹੁੰਦਾ ਹੈ ਕਿ ਤੁਸੀਂ ਕਈ ਵਾਰ ਡਾਈ ਨਹੀਂ ਹੁੰਦੇ ਜਾਂ ਪ੍ਰੋਪਰ ਹੈਂਡ ਵਰਕ ਆ। ਤੁਸੀਂ ਆਪ ਹੀ ਸਮਝਦਾਰ ਹੋ ਕਿ ਹੈਂਡ ਵਰਕ ਦੇ ਲਈ ਕਾਫੀ ਟਾਈਮ ਲੱਗਦਾ ਹੈਗਾ। ਸੋ ਅਗਰ ਕਿਸੇ ਨੇ ਵੀ ਆਰਡਰ ਕਰਨਾ ਹੈਗਾ ਜੀ, 1 ਮੰਥ ਪਲੱਸ ਇਹ ਸੂਟ ਆਰਡਰ ਕਰੋ, ਕਿਉਂਕਿ ਕਾਫੀ ਸੂਟਸ ਹੋ ਜਾਂਦੇ ਆ। ਸੋ ਅਗਰ ਇੱਕ ਸੂਟ ਆ ਤਾਂ ਅਸੀਂ ਥੋੜ੍ਹਾ ਜਿਹਾ ਉਹਦੇ ਨਾਲ ਕੰਪਰੋਮਾਈਜ਼ ਕਰ ਸਕਦੇ ਹਾਂ ਕਿ ਤੁਹਾਨੂੰ ਜਲਦੀ ਦੇ ਸਕਦੇ ਹਾਂ। ਅਗਰ ਤੁਸੀਂ ਕਾਫੀ ਸਾਰੇ ਸੂਟਸ ਬਣਾਉਣੇ ਹੈਗੇ ਆ ਆਰਡਰ ਦੇ ਵਿੱਚ, ਜਿਵੇਂ ਕਾਫੀ ਸਾਰੇ ਸੂਟਸ ਹੁੰਦੇ ਆ, ਵਿੱਚ ਮਸ਼ੀਨ ਵਰਕ ਹੈ, ਹੈਂਡ ਵਰਕ ਹੈ, ਸੋ ਉਹਦੇ ਲਈ ਆਪਾਂ ਨੂੰ ਜਿਹੜੀ ਟਾਈਮਿੰਗ ਲੱਗ ਜਾਂਦੀ ਹੈ। ਜਿਵੇਂ ਕਿ ਇਹ ਫਾਈਨ ਜਾਰਜਟ 'ਤੇ ਬਣਿਆ ਹੋਇਆ ਅਨਾਰਕਲੀ ਸੂਟ ਹੈ ਜੀ। ਇਹਦੇ ਯੋਕ 'ਤੇ ਇਸ ਤਰ੍ਹਾਂ ਵਰਕ ਹੈਗਾ ਔਰ ਬਾਜੂ 'ਤੇ ਵੀ ਇਸ ਤਰ੍ਹਾਂ ਵਰਕ ਹੈ। ਸੋ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਟੋਟਲੀ ਜਿਹੜਾ ਦਬਕਾ ਵਰਕ ਦਿੱਤਾ ਹੋਇਆ। ਸੋ ਉਹਦੇ ਨਾਲ ਇਹ ਬਹੁਤ ਹੀ ਗ੍ਰੇਸਫੁਲ ਬਣਿਆ ਹੈਗਾ। ਜਦੋਂ ਤੁਸੀਂ ਵੀਅਰ ਕਰੋਗੇ ਜਾਂ ਨੇੜੇ ਤੋਂ ਦੇਖੋਗੇ ਤਾਂ ਤੁਸੀਂ ਇਹਦੀ ਸਫਾਈ ਵੀ ਦੇਖ ਸਕਦੇ ਹੋ। ਔਰ ਵਰਕ ਦਾ ਜਿਹੜਾ ਮੇਨ ਆਪਣਾ ਜਿਵੇਂ ਵਰਕ ਹੁੰਦਾ, ਕਿਤੋਂ ਵੀ ਇਹ ਖਰਾਬ ਨਹੀਂ ਹੋਊਗਾ ਜੀ। ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਚੱਕਣ ਦੇ ਵਿੱਚ ਇੰਨਾ ਹੈਵੀ ਹੈ ਨਾ ਇਹ ਪੀਸ, ਇਹਦੇ ਤੋਂ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਮਟੀਰੀਅਲ ਕਿਸ ਤਰ੍ਹਾਂ ਦਾ ਲੱਗਿਆ ਹੋਇਆ। ਸੋ ਇਸ ਤਰ੍ਹਾਂ ਇਹਦੀ ਫੋਲ ਹੈ ਜੀ ਜਿਹੜੀ, ਇੰਨਾ ਇਹ ਵਾਈਡ ਬਣਿਆ ਹੋਇਆ। ਇਹ ਦੇਖੋ, ਅਗਰ ਇਹਨੂੰ ਆਪਾਂ ਉੱਪਰੋਂ ਇਸ ਤਰ੍ਹਾਂ ਦੇਖਦੇ ਹਾਂ ਤਾਂ ਇਹਦੀ ਫੋਲ ਇਸ ਤਰ੍ਹਾਂ ਆਏਗੀ। ਸੋ ਆਪਾਂ ਇਹਦੇ ਵਿੱਚ ਇਹ ਆਪਾਂ ਡੰਮੀ 'ਤੇ ਵੀ ਪਾਇਆ ਹੋਇਆ ਹੈਗਾ। ਸੋ ਤੁਸੀਂ ਆਪਣੀ ਇੰਸਟਾਗ੍ਰਾਮ ID ਹੈਗੀ ਆ Be Stylish ਬੁਟੀਕ ਦੇ ਨਾਮ 'ਤੇ ਹੀ ਆਪਾਂ ਉਹਨੂੰ ਕਰ ਲਿਆ ਹੈਗਾ। ਸੋ ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੀ। ਸੋ ਉਹਦੇ 'ਤੇ ਜਾ ਕੇ ਤੁਸੀਂ ਇਹ ਵੀਅਰ ਕੀਤੀ ਹੋਈ ਡੰਮੀ 'ਤੇ ਦੇਖ ਸਕਦੇ ਹੋ ਕਿ ਇਹਦੀ ਕਿਸ ਤਰ੍ਹਾਂ ਫੋਲ ਆਉਂਦੀ ਹੈ ਔਰ ਕਿਸ ਤਰ੍ਹਾਂ। ਆਪਾਂ ਆਲਰੇਡੀ ਇੱਕ ਇਹਦੇ 'ਤੇ ਵੀ ਵੀਡੀਓ ਪਾਈ ਹੈਗੀ ਹੈ ਡੰਮੀ 'ਤੇ ਵੀਅਰ ਕਰਕੇ, ਤੁਸੀਂ ਪਿੱਛੇ ਜਾ ਕੇ ਉਹ ਵੀ ਵੀਡੀਓ ਚੈੱਕ ਕਰ ਸਕਦੇ ਹੋ ਆਪਣੇ ਚੈਨਲ 'ਤੇ। ਸੋ ਇਹਦੀ ਜਿਹੜੀ ਫੋਲ ਆ ਉਹ ਪ੍ਰੋਪਰ ਫੋਲ ਆ ਜੀ। ਸੋ ਇਹਦੇ 'ਤੇ ਆਪਾਂ ਬਹੁਤ ਹੀ ਪਿਆਰੇ ਜਿਹੇ ਆਪਾਂ ਪਿੱਛੇ ਲਟਕਣ ਲਗਾਏ ਹੋਏ ਆ। ਸੋ ਜਿਵੇਂ ਵੀ ਜਿਸ ਤਰ੍ਹਾਂ ਦੀ ਵੀ ਅਨਾਰਕਲੀ ਹੁੰਦੀ ਹੈ, ਰਿਕੁਆਇਰਮੈਂਟ ਹੁੰਦੀ ਹੈ, ਆਪਾਂ ਉਸ ਤਰ੍ਹਾਂ ਦੀ ਆਪਾਂ ਲਟਕਣ ਨਾਲ ਜ਼ਰੂਰ ਉਹਨੂੰ ਫਿਨਿਸ਼ ਕਰਦੇ ਹਾਂ। ਸੋ ਦੇਖ ਸਕਦੇ ਹੋ, ਔਰ ਇਹਦੇ 'ਤੇ ਆਪਾਂ ਸਟ੍ਰੇਟ ਸਲਵਾਰ ਦੇ ਉੱਪਰ ਵੀ ਵਰਕ ਕੀਤਾ ਹੋਇਆ। ਸੋ ਇਹ ਹੈ, ਔਰ ਇਹਦੇ ਨਾਲ ਜਿਹੜਾ ਕੰਬੀਨੇਸ਼ਨ ਆ ਜੀ ਬਹੁਤ ਹੀ ਪਿਆਰਾ ਹੈ, ਪੈਰਟ ਕਲਰ ਦਾ ਕੰਬੀਨੇਸ਼ਨ ਦਿੱਤਾ ਹੋਇਆ। ਇਹ ਦੇਖੋ, ਸੋ ਬਹੁਤ ਹੀ ਪਿਆਰਾ ਪੈਰਟ ਕਲਰ ਦਾ ਕੰਬੀਨੇਸ਼ਨ ਹੈ। ਨੀਚੇ ਆਪਾਂ ਫਰੋਜ਼ੀ ਕਲਰ ਦੀ ਫਿਨਿਸ਼ਿੰਗ ਦੀ ਪੱਟੀ ਦਿੱਤੀ ਹੋਈ ਹੈ, ਉੱਪਰ ਗੋਲਡਨ ਲੇਸ ਦਿੱਤੀ ਹੋਈ ਹੈ। ਸੋ ਇਹਦੇ ਤੇ ਵਰਕ ਕਿੰਨਾ ਹੈਗਾ ਜੀ ਦੁਪੱਟੇ ਤੇ, ਸੋ ਤੁਸੀਂ ਦੇਖ ਸਕਦੇ ਹੋ।
ਇਹ ਦੇਖੋ ਜੀ, ਦੁਪੱਟੇ ਦੇ ਪੱਲਿਆਂ ਤੇ ਇਹ ਵਰਕ ਹੈ ਜੀ। ਫੋਰ ਸਾਈਡ ਕੋਈ ਵਰਕ ਨਹੀਂ ਹੈਗਾ, ਜਿਵੇਂ ਅਨਾਰਕਲੀ ਦੇ ਦੋ ਸਾਈਡਸ ਬਣੀਆਂ ਹੋਈਆਂ, ਇਸ ਤਰ੍ਹਾਂ ਹੀ ਇਹ ਪੱਲਿਆਂ ਤੇ ਵਰਕ ਹੈ। ਦੋਨੋਂ ਸਾਈਡਸ ਤੋਂ ਪੱਲਿਆਂ ਤੇ ਵਰਕ ਹੈ, ਕਿਉਂਕਿ ਔਰਗੈਂਜ਼ਾ ਦੁਪੱਟਾ ਆਲਰੇਡੀ ਟਰਾਂਸਪੇਰੈਂਟ ਹੁੰਦਾ, ਸੋ ਉਹਦੇ ਤੇ ਆਪਾਂ ਨੂੰ ਵਰਕ ਦਿਖਦਾ ਨਹੀਂ ਹੈ। ਸੋ ਇਹ ਵੀਡੀਓ ਦੇ ਵਿੱਚ ਤੁਹਾਨੂੰ ਧਿਆਨ ਨਾਲ ਦਿਖੇਗਾ, ਇਸ ਤਰ੍ਹਾਂ ਪੱਲਿਆਂ ਤੇ ਵਰਕ ਹੈ ਜੀ। ਔਰ ਇਹ ਬਹੁਤ ਹੀ ਪਿਆਰਾ ਇਹ ਆ ਡਿਫਰੈਂਟ ਜਿਹਾ ਕਲਰ ਕੰਬੀਨੇਸ਼ਨ ਹੈ ਜੀ। ਔਰ ਨੈਕਸਟ ਸੂਟ ਹੈਗਾ ਜੀ ਬਹੁਤ ਹੀ ਪਿਆਰਾ ਟਿਸ਼ੂ ਦੇ ਉੱਪਰ। ਇਹ ਦੇਖੋ, ਘੇਰੇ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਹੈ, ਉੱਪਰ ਗਲੇ ਤੇ ਹੈ ਜੀ। ਇਸ ਤਰ੍ਹਾਂ ਇਹ ਬਾਜੂ ਬਣੇ ਹੋਏ ਹੈ। ਸੋ ਇਹ ਬਹੁਤ ਹੀ ਟਿਸ਼ੂ ਦੀ ਸ਼ਰਟ ਹੈਗੀ ਆ, ਪਲੇਨ ਆਪਾਂ ਪਲਾਜ਼ੋ ਲਿਆ ਹੋਇਆ ਜੀ ਇਹਦਾ ਪਿਓਰ ਕਰੇਪ ਦਾ। ਸੋ ਇਹ ਪਿਓਰ ਕਰੇਪ ਦੇ ਵਿੱਚ ਆ। ਅਗਰ ਤੁਸੀਂ ਇਹਨੂੰ ਭੇਜੋਗੇ ਤਾਂ ਆਪਾਂ ਤੁਹਾਨੂੰ ਪਿਓਰ ਕਰੇਪ ਦੇ ਅਕੋਰਡਿੰਗ ਦੱਸਾਂਗੇ। ਇਹਦੀ ਜਿਹੜੀ ਆਪਾਂ ਜੀ ਪਹਿਲਾਂ ਵੀ ਸ਼ੋਅ ਕੀਤਾ ਹੋਇਆ, ਇਹਦੀ ਬੈਕ ਦੇ ਉੱਪਰ ਓਨਲੀ ਬੂਟੀ ਹੈ, ਬੂਟੀ ਔਰ ਫਲਾਰ ਬਣੇ ਹੋਏ ਆ। ਸੋ ਪਹਿਲਾਂ ਆਪਾਂ ਜਿੰਨਾ ਵਰਕ ਫਰੰਟ ਤੇ ਹੈਗਾ ਉਨਾ ਹੀ ਬੈਕ ਤੇ ਹੈ ਜੀ ਉਹਦੇ ਤੇ, ਉਹ ਅਲੱਗ ਕੰਸੈਪਟ ਆ ਤੇ ਇਹ ਬੈਕ ਦੇ ਉੱਪਰ ਓਨਲੀ ਬੂਟੀ ਹੈ। ਅਗਰ ਤੁਸੀਂ ਆਰਡਰ ਕਰਨਾ ਹੈਗਾ ਤਾਂ ਪਲੀਜ਼ ਸਾਰਾ ਕਲੀਅਰ ਕਰਿਓ, ਫਿਰ ਤੁਹਾਨੂੰ ਪ੍ਰਾਈਸ ਦਿੱਤਾ ਜਾਊਗਾ, ਉਹਦੇ ਅਕੋਰਡਿੰਗ ਤੁਸੀਂ ਆਪਣਾ ਸੂਟ ਆਰਡਰ ਕਰਿਓ। ਕਿਉਂਕਿ ਇੱਕ ਸੂਟ ਆਪਾਂ ਪਹਿਲਾਂ ਵੀ ਪਾਇਆ ਹੋਇਆ ਜਾਂ ਇਹਦੇ ਇੰਸਟਾਗ੍ਰਾਮ ਦੇ ਵਿੱਚ ਵੀ ਹੈ, ਉਹ ਆਪਣੀ ਬੈਕ ਵੀ ਸੇਮ ਆ, ਫਰੰਟ ਵੀ ਸੇਮ ਆ, ਸੋ ਉਹਦੇ ਨਾਲ ਪ੍ਰਾਈਸ ਆ ਜਿਹੜਾ ਡਿਫਰੈਂਟ ਹੋ ਜਾਂਦਾ ਹੈ। ਇਹ ਦੇਖੋ ਜੀ, ਇਹ ਪਲਾਜ਼ੋ ਤੇ ਵਰਕ ਹੈ। ਤੁਸੀਂ ਵਰਕ ਦੀ ਕੁਆਲਿਟੀ ਔਰ ਵਰਕ ਦੀ ਫਿਨਿਸ਼ਿੰਗ ਦੇਖੋ। ਇਹ ਦੇਖੋ, ਇਹ ਪਾਉਣ ਦੇ ਵਿੱਚ ਜਿਵੇਂ ਆਪਾਂ ਇੱਕ ਤਰ੍ਹਾਂ ਦਾ ਲਹਿੰਗਾ ਪਾਉਂਦੇ ਹਾਂ ਜੀ, ਇਸ ਤਰ੍ਹਾਂ ਹੈਵੀ ਸੂਟਸ ਹੋ ਜਾਂਦਾ। ਸੋ ਇਹਨਾਂ ਦੀ ਬਾਜੂ ਤੇ ਇੰਨਾ ਇੰਨਾ ਵਰਕ ਹੈ ਨਾ, ਇਹ ਦੇਖੋ, ਇੱਕ ਘੇਰੇ ਜਿੰਨਾ ਵਰਕ ਇਹਦੇ ਤੇ ਆ ਜਾਂਦਾ ਜੀ। ਇਹ ਹੈਗਾ ਜੀ ਪਿਓਰ ਟਿਸ਼ੂ ਦਾ ਦੁਪੱਟਾ ਔਰ ਇਹਦੇ ਵਿੱਚ ਇਹ ਥੋੜ੍ਹਾ ਲੈਂਚ ਥੋੜ੍ਹਾ ਹੈਵੀ ਹੁੰਦਾ, ਸੋ ਇਹ ਆਪ ਤੁਸੀਂ ਔਰਗੈਂਜ਼ਾ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਇਸ ਤਰ੍ਹਾਂ ਲਾਈਨਸ ਦਿੱਤੀਆਂ ਹੋਈਆਂ ਔਰ ਵਿੱਚ ਵਿੱਚ ਫਲਾਵਰਸ ਦਿੱਤੇ ਹੋਏ। ਸੋ ਇਹ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ। ਤੁਸੀਂ ਮੇਨ ਵੈਡਿੰਗ ਡੇ ਤੇ ਵੀ ਤੁਸੀਂ ਅਗਰ ਤੁਹਾਡੇ ਕਿਸੇ ਫੈਮਿਲੀ ਦੇ ਵਿੱਚ ਵੈਡਿੰਗ ਆ, ਉਹਦੇ ਲਈ ਤੁਸੀਂ ਮੇਨ ਫੰਕਸ਼ਨ ਲਈ ਵੀ ਬਣਾ ਸਕਦੇ ਹੋ। ਇਹਦੀ ਜਿਹੜੀ ਫਰੰਟ ਔਰ ਬੈਕ ਸੇਮ ਵਰਕ ਕਰਵਾ ਸਕਦੇ ਹੋ। ਸੋ ਇਹ ਆਪਣਾ ਪਾਇਆ ਹੋਇਆ ਜੀ ਪਹਿਲਾਂ ਸੂਟ। Be Stylish Instagram page ਹੈਗਾ, ਉਸ 'ਤੇ ਜਾ ਕੇ ਤੁਸੀਂ ਇਹਨੂੰ ਪ੍ਰੋਪਰ ਲੁੱਕ ਜਿਹੜੀ ਦੇਖ ਸਕਦੇ ਹੋ। ਇਹ ਹੈਗਾ ਜੀ, ਇਹ ਵੀ ਜਿਵੇਂ ਗਰਲਿਸ਼ ਸਟਾਈਲ ਵੀ ਕਹਿ ਸਕਦੇ ਹੋ ਜਾਂ ਤੁਸੀਂ ਆਪਣੇ ਲਈ ਕੋਈ ਜਾਗੋ ਲਈ ਜਾਂ ਕੁਛ ਅਲੱਗ ਜਿਹਾ ਬਣਾਉਣਾ ਚਾਹੁੰਦੇ ਹੋ, ਤੇ ਇਹਦੇ ਆਪਾਂ ਸ਼ਰਟ 'ਤੇ ਇਸ ਤਰ੍ਹਾਂ ਜੀ ਉਹਨਾਂ ਨੇ ਕਲਰਫੁੱਲ ਜਿਵੇਂ ਆਪਾਂ ਨੂੰ ਬਣਵਾਇਆ ਹੈਗਾ, ਸੋ ਆਪਾਂ ਉਹਦਾ ਸੇਮ ਦਿੱਤਾ ਹੈਗਾ। ਇਸ ਤਰ੍ਹਾਂ ਫਲਾਰ ਹੈਗੇ ਆ ਜੀ, ਇਸ ਤਰ੍ਹਾਂ ਬਾਜੂ ਤੇ ਫਲਾਰ ਹੈ ਔਰ ਇਹਦਾ ਜਿਹੜਾ ਸ਼ਰਾਰਾ ਹੈਗਾ ਬਹੁਤ ਹੀ ਹੈਵੀ ਹੈ ਸ਼ਰਾਰਾ। ਇਹ ਵੀ ਆਪਣੇ ਇੰਸਟਾ ਤੇ ਹੋਏਗਾ ਜੀ, ਇਹ ਵੀ ਤੁਸੀਂ ਪ੍ਰੋਪਰ ਡੰਮੀ ਤੇ ਪਾਇਆ ਦੇਖ ਸਕਦੇ। ਸਾਰੇ ਦੇ ਉੱਪਰ ਗੋਟਾ ਵਰਕ ਹੋਇਆ ਹੋਇਆ। ਇਹਦੀ ਵੀ ਬਹੁਤ ਹੀ ਫੋਲ ਹੈਗੀ ਹੈ ਜਿਹੜੀ ਹੈਵੀ ਹੈ। ਇੱਕ ਸਾਈਡ ਦਾ ਇੰਨਾ ਘੇਰਾ ਜੀ, 5 ਮੀਟਰ ਦੇ ਵਿੱਚ ਆਪਾਂ ਇਹ ਜਿਹੜਾ ਸ਼ਰਾਰਾ ਬਣਾਇਆ ਹੋਇਆ, ਇਹ ਸ਼ਰਾਰਾ ਸੂਟ। ਇਹ ਦੇਖੋ ਜੀ, ਇਹਦੀ ਆਪਾਂ ਹਜੇ ਲਟਕਣ ਲਗਾਉਣੇ ਆ। ਸੋ ਸਾਰੇ ਦੁਪੱਟੇ ਦੇ ਵਿੱਚ ਗੋਟਾ ਵਰਕ ਕੀਤਾ ਹੋਇਆ। ਸੋ ਇਹਦੀ ਜਿਹੜੀ ਲੁੱਕ ਹੈਗੀ ਆ ਬਹੁਤ ਹੀ ਜ਼ਿਆਦਾ ਪਿਆਰੀ ਹੈ। ਸੋ ਤੁਸੀਂ ਇਹ ਆਪਦਾ ਕਿਸੇ ਵੀ ਫੰਕਸ਼ਨ ਲਈ ਸੋਬਰ ਸਟਾਈਲਿਸ਼ ਹੈ, ਬਹੁਤ ਹੀ ਡਿਫਰੈਂਟ ਜਿਹਾ ਕਨਸੈਪਟ ਹੈ। ਸੋ ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ ਜੀ। ਸੋ ਇਹ ਸੀ ਆਪਣੇ ਜੀ ਕੁਝ ਪੀਸਿਸ। ਸੋ ਆਪਣੇ ਜਿਵੇਂ ਵੈਡਿੰਗ Season ਲਈ, ਕਿਸੇ ਵੀ ਫੰਕਸ਼ਨ ਲਈ ਤੁਸੀਂ ਇਹ ਬਣਾ ਸਕਦੇ ਹੋ। ਕਲਰ ਕੰਬੀਨੇਸ਼ਨ ਤੁਹਾਡਾ ਹੋਊਗਾ ਜੀ, ਵਰਕ ਸਾਡਾ ਹੋਊਗਾ, ਜਿਵੇਂ ਵੀ ਤੁਸੀਂ ਕਹੋਗੇ ਪਿਓਰ ਸੈਮੀ ਤੇ ਅਸੀਂ ਤੁਹਾਨੂੰ ਬਣਾਵਾਂਗੇ, ਬਣਾ ਕੇ ਦੇਵਾਂਗੇ। ਸੋ ਇਹ ਤੁਹਾਡੀ ਚੋਇਸ ਦੇ ਅਕੋਰਡਿੰਗ ਹੀ ਬਣੇਗਾ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਸਟਾਈਲਿਸ਼ ਸੂਟ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.